ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ 15 ਨਵੰਬਰ 2024 ਦਿਨ ਸ਼ੁੱਕਰਵਾਰ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਆਓ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੀਏ ਕਿ ਬਾਬਾ ਦੀਪ ਸਿੰਘ ਜੀ ਸਾਰਿਆਂ ਦੇ ਘਰਾਂ 'ਚ ਆਪਣੀ ਮਿਹਰ ਬਣਾਏ ਰੱਖਣਾ। ਕਦੇ ਵੀ ਕੋਈ ਇਨਸਾਨ ਇੱਥੇ ਦੁਖੀ ਨਾ ਰਵੇ, ਕੋਈ ਭੁੱਖਾ ਨਾ ਰਵੇ, ਸਾਰਿਆਂ ਦੇ ਕਾਰੇ ਪੂਰੇ ਕਰਾਣਾ ਬਾਬਾ ਜੀ। ਬਾਬਾ ਦੀਪ ਸਿੰਘ ਜੀ ਅੱਗੇ ਜਾ ਕੇ ਤੁਸੀਂ ਸੱਚੀ ਅਰਦਾਸ ਕਰ ਦੋਗੇ ਨਾ, ਤੇ ਸਮਝੋ ਤੁਹਾਡੇ ਕੰਮ ਆਪਣੇ ਆਪ ਹੀ ਬਣੀ ਜਾਣੇ ਆ। ਬਾਬਾ ਦੀਪ ਸਿੰਘ ਤਾਂ ਇੰਨੇ ਦਿਆਲੂ ਹੈ ਕਿ ਜਿਹੜਾ ਸ਼ਰਧਾ ਪੂਰਵਕ ਆਪਣੇ ਘਰ ਬੈਠ ਕੇ ਹੀ ਅੱਖਾਂ ਬੰਦ ਕਰਕੇ ਬਾਬਾ ਦੀਪ ਸਿੰਘ ਨੂੰ ਯਾਦ ਕਰੇ ਨਾ, ਤੇ ਬਾਬਾ ਦੀਪ ਸਿੰਘ ਦੇ ਪ੍ਰਤੱਖ ਦਰਸ਼ਨ ਹੋ ਜਾਂਦੇ ਆ ਤੇ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਸਾਰੇ ਸੁਪਨੇ ਪੂਰੇ ਕਰ ਦਿੰਦੇ ਆ। ਤੁਸੀਂ ਪਿਆਰ ਨਾਲ ਯਾਦ ਕਰੋਗੇ ਤਾਂ ਮਾਲਕ ਤਾਂ ਤੁਹਾਡੇ ਲਈ ਹਰ ਜਗ੍ਹਾ ਹਾਜ਼ਰ ਨਾਜ਼ਰ ਹੈ। ਬਾਬਾ ਦੀਪ ਸਿੰਘ ਨੇ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਰਾਖੀ ਲਈ ਆਪਣਾ ਸੀਸ ਭੇਟਾ ਕੀਤਾ, ਤਾਂ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਬਾਬਾ ਜੀ ਨੂੰ ਵਰ ਦਿੱਤਾ ਕਿ ਜਿਹੜਾ ਵੀ ਸੱਚੇ ਦਿਲੋਂ ਬਾਬਾ ਜੀ ਕੋਲ ਜੋ ਵੀ ਮੰਗੇਗਾ, ਉਹਦੀ ਅਰਦਾਸ ਕਦੇ ਖਾਲੀ ਨਹੀਂ ਜਾਏਗੀ। ਤੇ ਗੁਰੂ ਰਾਮਦਾਸ ਜੀ ਮਹਾਰਾਜ ਨੇ ਬੜੇ ਪਿਆਰ ਨਾਲ ਕਿਹਾ ਬਾਬਾ ਜੀ ਨੂੰ, ਬੜੇ ਤਰ੍ਹਾਂ ਦੇ ਦਾਨ ਕਰਦੀ ਦੁਨੀਆ, ਪਰ ਕਿਸੇ ਨੇ ਸੀਸ ਨਹੀਂ ਭੇਟਾ ਕੀਤਾ। ਬਾਬਾ ਦੀਪ ਸਿੰਘ ਜੀ ਦੀ ਭਗਤੀ ਕਾਰਨ ਹੀ ਬਾਬਾ ਜੀ ਹਮੇਸ਼ਾ ਅਮਰ ਹੈ ਤੇ ਬਾਬਾ ਦੀਪ ਸਿੰਘ ਦੇ ਹੱਥਾਂ 'ਚ ਸਾਰੇ ਖਜ਼ਾਨਿਆਂ ਦੀਆਂ ਚਾਬੀਆਂ ਜੇ। ਤੁਹਾਡੇ ਸਾਰੇ ਦੁੱਖ ਦਰਦ ਬਾਬਾ ਜੀ ਛੰਨ ਦੇ ਵਿੱਚ ਦੂਰ ਕਰ ਸਕਦੇ ਆ। ਤੁਸੀਂ ਇੱਕ ਵਾਰੀ ਆ ਕੇ ਤਾਂ ਦੇਖੋ, ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਭਿਆਨਕ ਰੋਗ ਹੋਣ, ਜਿੰਨੀਆਂ ਮਰਜ਼ੀ ਟੈਨਸ਼ਨਾਂ ਹੋਣ ਸਿਰ ਤੇ, ਜਦੋਂ ਤੁਹਾਨੂੰ ਲੱਗੇ ਕਿ ਹੁਣ ਹਾਲਾਤ ਬਹੁਤ ਖਰਾਬ ਹੋ ਚੁੱਕੇ ਆ, ਸਾਂਭਿਆ ਨਹੀਂ ਜਾਣਾ ਕੁਛ ਵੀ, ਕਿਸੇ ਨੇ ਬਾਂਹ ਨਹੀਂ ਫੜਨੀ ਇੱਥੇ, ਤਾਂ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਬਸ ਬਹਿ ਜਾਓ, ਸੱਚੇ ਦਿਲੋਂ ਅਰਦਾਸ ਕਰ ਦਿਓ। ਦੇਖਣਾ ਬਾਬਾ ਦੀਪ ਸਿੰਘ ਨੇ ਤੁਹਾਨੂੰ ਆਪੇ ਸਾਂਭ ਲੈਣਾ, ਤੁਹਾਨੂੰ ਭਟਕਣ ਦੀ ਲੋੜ ਨਹੀਂ ਪੈਣੀ ਫਿਰ। ਜਿੰਨੇ ਮਰਜ਼ੀ ਸਿਰ ਤੇ ਤੂਫਾਨ ਆਏ ਹੋਣ, ਬਾਬਾ ਜੀ ਨੇ ਪਲ ਦੇ ਵਿੱਚ ਸਭ ਕੁਝ ਦੂਰ ਕਰ ਦੇਣਾ। ਤੇ ਬਾਬਾ ਦੀਪ ਸਿੰਘ ਨੇ ਤੁਹਾਡੀ ਜ਼ਿੰਦਗੀ 'ਚ ਇੰਨੇ ਸੁੱਖ ਲੈ ਕੇ ਆਣੇ, ਇੰਨੀ ਖੁਸ਼ੀਆਂ ਲੈ ਕੇ ਆਣੀਆਂ, ਤੁਸੀਂ ਆਪ ਦੇਖੋਗੇ। ਜਿਨ੍ਹਾਂ ਨੂੰ ਪੂਰਾ ਭਰੋਸਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟਾਂ 'ਚ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਦਾ ਨਾਮ ਲੈਂਦੇ ਰਹੋ, ਆਪਣੇ ਆਪ ਹੀ ਦੁੱਖ ਕੱਟੇ ਜਾਣੇ ਆ, ਇਹ ਫਿਕਰਾਂ ਫੁਕਰਾਂ ਸਭ ਖਤਮ ਹੋ ਜਾਣੀ ਆ। ਜ਼ਿੰਦਗੀ 'ਚ ਹਰ ਪਾਸੇ ਖੁਸ਼ੀਆਂ ਚਾਹੁੰਦੇ ਹੋ ਨਾ, ਤੇ ਬਾਬਾ ਦੀਪ ਸਿੰਘ ਨੂੰ ਯਾਦ ਕਰਦੇ ਰਹੋ ਬਸ। ਬਾਬਾ ਦੀਪ ਸਿੰਘ ਦਾ ਨਾਮ ਜਨਮਾਂ ਜਨਮਾਂ ਦੀਆਂ ਮੈਲਾਂ ਕੱਟ ਦਿੰਦਾ, ਦੁੱਖ ਕਸ਼ਟ ਦਲਿੱਦਰ ਸਭ ਕੁਝ ਦੂਰ ਕਰ ਦਿੰਦਾ। ਬਾਬਾ ਜੀ ਦੇ ਨਾਮ 'ਚ ਇੰਨੀਆਂ ਰਹਿਮਤਾਂ ਛੁਪੀਆਂ ਹੋਈਆਂ ਜਿਨ੍ਹਾਂ ਦਾ ਕੋਈ ਅੰਤ ਨਹੀਂ ਹੈਗਾ। ਆਪਾਂ ਤਾਂ ਜਿਹੜੀ ਮਰਜ਼ੀ ਘੜੀ 'ਚ ਫਸੇ ਹੋਈਏ, ਅੱਖਾਂ ਬੰਦ ਕਰਕੇ ਉੱਥੇ ਦੋਵੇਂ ਹੱਥ ਜੋੜ ਕੇ ਬਾਬਾ ਦੀਪ ਸਿੰਘ ਨੂੰ ਯਾਦ ਕਰਦੇ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬਾਬਾ ਜੀ ਨੂੰ ਪੁਕਾਰੀਦਾ, ਬਾਬਾ ਜੀ ਦੇ ਪ੍ਰਤੱਖ ਦਰਸ਼ਨ ਹੋ ਜਾਂਦੇ ਆ। ਬਾਬਾ ਦੀਪ ਸਿੰਘ ਜੀ ਦੁਖੀਆਂ ਦੀ ਬਾਂਹ ਫੜ ਲੈਂਦੇ ਆ, ਤੁਹਾਨੂੰ ਕਦੇ ਧੋਖਾ ਨਹੀਂ ਦੇਣਗੇ। ਕੁਛ ਨਾ ਸੋਚੋ, ਸਭ ਕੁਝ ਵਧੀਆ ਹੋਣਾ, ਦੇਖਣਾ ਤੁਸੀਂ ਜ਼ਿੰਦਗੀ 'ਚ। ਤੁਹਾਡੀ ਜ਼ਿੰਦਗੀ 'ਚ ਜਿਹੜੇ ਕੰਮ ਰੁਕੇ ਪਏ ਆ ਸਾਰੇ ਚੱਲ ਜਾਣੇ ਆ। ਤੁਹਾਡੇ ਜਿਹੜੇ ਕਾਰੋਬਾਰ ਕੰਮਾਂ 'ਚ ਵਿਘਨ ਪਏ ਹੋਏ ਆ, ਜਿਹੜੇ ਤੁਹਾਨੂੰ ਲੱਗਦਾ ਕਿ ਹੁਣ ਕਦੇ ਠੀਕ ਨਹੀਂ ਹੋਣੇ, ਮੈਂ ਯਕੀਨ ਦੇ ਨਾਲ ਕਹਿ ਸਕਦਾ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਅਰਦਾਸ ਕਰ ਦਿਓ ਸੱਚੇ ਦਿਲੋਂ, ਸਾਰੇ ਰੁਕੇ ਕੰਮ ਚੱਲ ਪਣੇ, ਤੁਹਾਨੂੰ ਸੋਚਣ ਦੀ ਲੋੜ ਹੀ ਨਹੀਂ ਪੈਣੀ, ਕਿਸੇ ਕੋਲੋਂ ਕੁਝ ਮੰਗਣ ਦੀ ਲੋੜ ਨਹੀਂ ਪੈਣੀ। ਤੁਹਾਡੇ ਘਰ ਰੋਟੀ ਬਾਬਾ ਜੀ ਲੈ ਕੇ ਆਣਗੇ, ਬੜੀਆਂ ਖੁਸ਼ੀਆਂ ਲੈ ਕੇ ਆਣੀਆਂ, ਤੁਸੀਂ ਦੇਖਦੇ ਜਾਓ ਬਸ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਸਾਰਿਆਂ ਤੇ ਕਿਰਪਾ ਕਰਨਾ, ਸਾਰਿਆਂ ਤੇ ਮਿਹਰ ਕਰਨਾ ਆਪਣੀ, ਹਰੇਕ ਘਰ 'ਚ ਆਪਣਾ ਮਿਹਰ ਭਰਿਆ ਹੱਥ ਰੱਖਣਾ ਬਾਬਾ ਜੀ, ਕੋਈ ਵੀ ਰੋਵੇ ਨਾ, ਕੋਈ ਵੀ ਦੁਖੀ ਨਾ ਸੋਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ।